Sukhpreet, ਸਭ ਤੋਂ ਪਹਿਲਾਂ ਤਾਂ ਅਮ, ਆਪਾਂ ਦਰਸ਼ਕਾਂ ਨੂੰ ਇਹ ਦੱਸਦੇ ਕਿ ਚਾਰ ਅਕਤੂਬਰ ਨੂੰ ਤੁਹਾਡਾ Open Day ਹੈ, ਸੈਮੀਨਾਰ ਵਾਂਗ ਆਪਾਂ ਕਹਿ ਸਕਦੇ ਹਾਂ, ਜਿੱਥੇ ਤੁਹਾਨੂੰ ਤੁਸੀਂ ਫ੍ਰੀ ਰਜਿਸਟ੍ਰੇਸ਼ਨ ਕਰਵਾ ਕੇ ਇੱਥੇ ਜਾ ਸਕਦੇ ਆ ਤੇ ਤੁਸੀਂ ਇਮੀਗ੍ਰੇਸ਼ਨ ਦੇ ਨਾਲ ਸੰਬੰਧਿਤ ਕਿਸੇ ਵੀ ਵੀਜ਼ੇ ਦੇ ਬਾਰੇ ਜਾਣਕਾਰੀ ਲੈ ਸਕਦੇ ਹੋ।
ਹਾਂਜੀ ਹਾਂਜੀ। ਡਿਫਰੈਂਟ ਉੱਥੇ ਤੁਹਾਡੇ ਕੋਲ ਸਾਰੀਆਂ ਆਪਸ਼ਨਸ ਹੋਣਗੀਆਂ ਕਿ ਤੁਸੀਂ ਸਾਰੇ ਕਾਲਜਿਸ ਤੋਂ ਆਪਣੇ ਕੋਰਸ ਆਪਸ਼ਨਸ ਦੇਖ ਸਕਦੇ ਹੋ।
ਜੀ।
ਉੱਥੇ ਵਿਟ ਆ ਰਹੇ ਨੇ, ਏ I S ਆ ਰਹੇ ਨੇ, ਆਈ ਸੀ ਐਲ ਕਾਲਜਿਸ ਆ ਰਹੇ ਨੇ, ਮਤਲਬ ਕਾਫੀ ਕਾਲਜਿਸ ਆ ਰਹੇ ਨੇ।
ਜੀ ਜੀ।
ਸੋ ਤੁਸੀਂ ਆਪਣੀਆਂ ਕੋਰਸ ਆਪਸ਼ਨਸ ਦੇਖ ਸਕਦੇ ਹੋ ਆ ਕੇ ਉੱਥੇ। ਕੋਰਸ ਆਪਸ਼ਨਸ ਦੇਖ ਕੇ ਨਾਲ ਤੁਸੀਂ ਇਮੀਗ੍ਰੇਸ਼ਨ ਐਡਵਾਈਸ ਤੁਹਾਨੂੰ ਜਿਹੜੀ ਹੈ ਕਿ ਫੰਡਸ ਕਿੰਨੇ ਚਾਹੀਦੇ ਨੇ ਤੁਹਾਨੂੰ,
ਤੇ ਰਜਿਸਟ੍ਰੇਸ਼ਨ ਕਿੱਦਾਂ ਕਰਵਾ ਸਕਦੇ ਆ?
ਤੁਸੀਂ ਆਣਾ। ਰਜਿਸਟ੍ਰੇਸ਼ਨ ਦਾ ਲਿੰਕ ਜਿਹੜਾ ਹੈ ਉਹ ਸਾਡੇ ਫੇਸਬੁੱਕ ਤੇ ਵੀ ਹੈਗਾ, ਵੈਬਸਾਈਟ ਤੇ ਵੀ ਹੈਗਾ, ਬਟ ਜੇ ਆਫ ਕੋਰਸ ਫ੍ਰੀ ਹੈ, ਇਹ ਕੋਈ ਓਬਲੀਗੇਸ਼ਨ ਨਹੀਂ ਹੈਗੀ ਉਹਨਾਂ ਦੀ।
ਜੀ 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 ਜੀ।
ਤੇ ਜੇ ਆਫ ਕੋਰਸ ਬਾਈ ਚਾਂਸ ਉਹ ਰਜਿਸਟ੍ਰੇਸ਼ਨ ਮਿਸ ਵੀ ਕਰ ਦੇਣ ਤੇ it's open ਡੇ। ਆਮ ਜਿਹੜੀ ਆ ਫੁੱਲ ਚੇਂਜਿਸ ਹੈ ਉਹ ਨਵੰਬਰ ਦੇ ਵਿੱਚ ਲਾਈਵ ਹੋਣਗੀਆਂ, ਪਰ ਥੋੜੀ ਗੁੱਡ ਨਿਊਜ਼ ਆਈ ਹੈ ਕੁਝ ਲੋਕਾਂ ਵਾਸਤੇ।
ਹੂੰ ਹੂੰ ਜੀ।
ਸੋ ਇੱਕ ਗੁੱਡ ਨਿਊਜ਼ ਇਹ ਵੀ ਹੈਗੀ ਕਿ ਫਿਊਚਰ ਵਾਸਤੇ ਵੀ ਅੱਛਾ ਹੈ, ਪਰ ਸ਼ਾਰਟ ਟਰਮ ਦੇ ਵਿੱਚ ਜਿਨ੍ਹਾਂ ਦੇ ਵੀਜ਼ੇ ਐਕਸਪਾਇਰ ਹੋਣ ਵਾਲੇ ਨੇ ਉਹ ਬਿਨਾਂ ਟੋਕਨ ਤੋਂ, ਹਾਂਜੀ, ਤੁਹਾਨੂੰ ਕੋਲ ਤਿੰਨ ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਰੈਲੇਵੈਂਟ ਜਾਂ ਸੇਮ।
ਉਹਨਾਂ ਦੇ ਲਈ ਵੀ ਸਹੀ ਹੈ। ਹੂੰ। ਜੀ ਜੀ। ਤੇ ਹੁਣ ਪੇ ਰਿਕੁਆਇਰਮੈਂਟ ਜਿਹੜੀਆਂ ਨੇ ਉਹ ਕੀ ਨੇ?
ਉਹ ਤੇਤੀ ਪੁਆਇੰਟ ਪੰਜ ਛੇ ਪਰ ਆਵਰ।
ਜੀ। ਅੱਛਾ Sukhpreet, ਟਰੱਕ ਡਰਾਈਵਰਾਂ ਦੀ ਗੱਲ ਕਰਦੇ ਹਾਂ, ਇਹਨਾਂ ਦੀ ਪੇ ਦੇ ਨਾਲ ਰਿਲੇਟਡ ਵੀ ਕੁਝ ਜਾਣਕਾਰੀਆਂ ਜਿਹੜੀਆਂ ਅਸੀਂ ਜ਼ਰੂਰ ਦੱਸ- ਦੱਸਣਾ ਚਾਹਾਂਗੇ।
ਹਾਂਜੀ, ਦੋ ਹਜ਼ਾਰ ਚੌਵੀ ਤੋਂ ਬਾਅਦ ਤੁਹਾਡੀ ਪੇ ਜਿਹੜੀ ਹੈ ਉਹ ਮੀਡੀਅਨ ਵੇਜ ਦੇ ਨਾਲ ਮੈਚ ਕੀਤੀ ਹੈ ਤੇ ਤੁਸੀਂ ਵਰਕ ਟੂ ਰੈਜ਼ੀਡੈਂਸ ਪਾਥਵੇ ਤੇ ਗਏ ਹੋ, ਤੇ ਜੇ ਤੁਹਾਡੇ ਕੋਲ ਟਾਈਮ ਹੈਗਾ ਤੇ ਤੁਸੀਂ ਦੋ ਸਾਲ ਜਿਹੜੇ ਉਹ ਪੂਰੇ ਕਰਕੇ ਰੈਜ਼ੀਡੈਂਸ ਅਜੇ ਵੀ ਪਾ ਸਕਦੇ ਹੋ।
ਹੂੰ। ਜੀ। ਓਕੇ। ਸਤਿ ਸ਼੍ਰੀ ਅਕਾਲ ਜੀ, ਮੈਂ ਜੱਸੀ ਕੌਰ ਤੇ SadeAala TV ਦੇਖ ਰਹੇ ਹੋ ਤੁਸੀਂ, ਤੇ ਅੱਜ ਇੱਕ ਵਾਰੀ ਫੇਰ ਸਟੂਡੀਓ ਦੇ ਵਿੱਚ ਸਾਡੇ ਨਾਲ Zenith Immigration ਤੋਂ Sukhpreet ਜੀ ਨੇ। ਸਤਿ ਸ਼੍ਰੀ ਅਕਾਲ Sukhpreet, welcome to SadeAala.
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, thank you.
ਤੇ ਅ, ਅੱਜ ਅਸੀਂ ਬੜੀ ਖਾਸ ਗੱਲਾਂ ਕਰਨੀਆਂ ਨੇ ਇਮੀਗ੍ਰੇਸ਼ਨ ਦੇ ਨਾਲ ਸੰਬੰਧਿਤ। ਜਦੋਂ ਤੁਹਾਨੂੰ ਪਤਾ ਹੀ ਹੈ ਕਿ Zenith Immigration specialise ਨੇ ਅ, ਤੇ ਲਾਇਸੈਂਸ ਇਮੀਗ੍ਰੇਸ਼ਨ ਐਡਵਾਈਜ਼ਰ ਨੇ, ਜਿਹੜੇ ਕਿ ਇਮੀਗ੍ਰੇਸ਼ਨ ਦੇ ਨਾਲ ਸੰਬੰਧਿਤ ਕਿਸੇ ਵੀ ਕੁਐਰੀ ਦਾ ਤੁਹਾਨੂੰ ਜਵਾਬ ਦੇਣਗੇ। ਤੇ ਅੱਜ ਕਾਫੀ ਸਾਰੇ ਸਾਡੇ ਕੋਲ ਸਵਾਲ ਨੇ, ਕਾਫੀ ਸਾਰੀਆਂ ਗੱਲਾਂ ਨੇ ਜਿਹੜੀਆਂ ਇਹਨਾਂ ਤੋਂ ਅਸੀਂ ਜਾਣਾਂਗੇ। Sukhpreet, ਸਭ ਤੋਂ ਪਹਿਲਾਂ ਤਾਂ ਅਮ, ਆਪਾਂ ਦਰਸ਼ਕਾਂ ਨੂੰ ਇਹ ਦੱਸਦੇ ਕਿ ਚਾਰ ਅਕਤੂਬਰ ਨੂੰ ਤੁਹਾਡਾ Open Day ਹੈ, ਸੈਮੀਨਾਰ ਵਾਂਗ ਆਪਾਂ ਕਹਿ ਸਕਦੇ ਹਾਂ, ਜਿੱਥੇ ਤੁਹਾਨੂੰ ਤੁਸੀਂ ਫ੍ਰੀ ਰਜਿਸਟ੍ਰੇਸ਼ਨ ਕਰਵਾ ਕੇ ਇੱਥੇ ਜਾ ਸਕਦੇ ਆ ਤੇ ਤੁਸੀਂ ਇਮੀਗ੍ਰੇਸ਼ਨ ਦੇ ਨਾਲ ਸੰਬੰਧਿਤ ਕਿਸੇ ਵੀ ਵੀਜ਼ੇ ਦੇ ਬਾਰੇ ਜਾਣਕਾਰੀ ਲੈ ਸਕਦੇ ਹੋ।
ਹਾਂਜੀ ਹਾਂਜੀ।
ਇਸ ਬਾਰੇ ਸਾਡੇ ਦਰਸ਼ਕਾਂ ਨੂੰ ਕੁਝ ਜਾਣਕਾਰੀ ਦੇ ਦਿਓ।
ਹਾਂਜੀ, ਫੋਰਥ ਅਕਤੂਬਰ ਨੂੰ ਐਲਿਸਲੇ ਰੇਸ ਕੋਰਸ ਰੋਡ ਤੇ Open Day ਹੈ। Open Day ਦੇ ਵਿੱਚ ਉਹਦੇ 'ਚ ਡਿਫਰੈਂਟ ਕਾਲਜਿਸ ਜਿਹੜੇ ਨੇ ਉਹ ਆ ਰਹੇ ਨੇ, ਤੇ ਜਿਵੇਂ ਕਈਆਂ ਨੂੰ ਹੁੰਦਾ ਹੈ, ਜਿਵੇਂ ਜਿਨ੍ਹਾਂ ਦੇ ਇੱਥੇ ਫੈਮਿਲੀ ਹੈ, ਉਹ ਆਪ India ਨੇ, ਅਤੇ ਉਹਨਾਂ ਨੂੰ ਹੁੰਦਾ ਹੈ ਕਿ ਜੀ ਸਾਨੂੰ ਕੋਰਸਿਸ ਕਿਹੜੇ ਕਿਹੜੇ ਅਸੀਂ ਲਈਏ, ਉਹ ਉਹਨਾਂ ਦੇ ਫੈਮਿਲੀ ਮੈਂਬਰਸ ਆ ਸਕਦੇ ਨੇ ਉੱਥੇ।
ਜੀ। ਹੂੰ। ਜੀ।
ਡਿਫਰੈਂਟ ਉੱਥੇ ਤੁਹਾਡੇ ਕੋਲ ਸਾਰੀਆਂ ਆਪਸ਼ਨਸ ਹੋਣਗੀਆਂ ਕਿ ਤੁਸੀਂ ਸਾਰੇ ਕਾਲਜਿਸ ਤੋਂ ਆਪਣੇ ਕੋਰਸ ਆਪਸ਼ਨਸ ਦੇਖ ਸਕਦੇ ਹੋ।
ਜੀ।
ਉੱਥੇ ਵਿਟ ਆ ਰਹੇ ਨੇ, ਏ I S ਆ ਰਹੇ ਨੇ, ਆਈ ਸੀ ਐਲ ਕਾਲਜਿਸ ਆ ਰਹੇ ਨੇ, ਮਤਲਬ ਕਾਫੀ ਕਾਲਜਿਸ ਆ ਰਹੇ ਨੇ।
ਜੀ ਜੀ।
ਸੋ ਤੁਸੀਂ ਆਪਣੀਆਂ ਕੋਰਸ ਆਪਸ਼ਨਸ ਦੇਖ ਸਕਦੇ ਹੋ ਆ ਕੇ ਉੱਥੇ। ਕੋਰਸ ਆਪਸ਼ਨਸ ਦੇਖ ਕੇ ਨਾਲ ਤੁਸੀਂ ਇਮੀਗ੍ਰੇਸ਼ਨ ਐਡਵਾਈਸ ਤੁਹਾਨੂੰ ਜਿਹੜੀ ਹੈ ਕਿ ਫੰਡਸ ਕਿੰਨੇ ਚਾਹੀਦੇ ਨੇ ਤੁਹਾਨੂੰ, ਪਾਰਟਨਰ ਦੇ ਵੀਜ਼ਾ ਦੀ ਕੀ ਆਪਸ਼ਨ ਹੈ, ਉਸ ਤੋਂ ਬਾਅਦ ਪੋਸਟ ਸਟੱਡੀ ਦੀ ਕੀ ਆਪਸ਼ਨ ਹੈ, ਉਹ ਸਾਰੀਆਂ ਆਪਸ਼ਨਸ ਵੀ ਡਿਸਕਸ ਕਰ ਸਕਦੇ ਹੋ।
ਜੀ।
So you must come. hundred Ascot Avenue ਜਿਹੜਾ ਹੈ, ਫ੍ਰੀ ਪਾਰਕਿੰਗ ਹੈ ਤੇ ਈਜ਼ੀ ਮੋਟਰਵੇ ਐਕਸੈਸ ਹੈ ਤੇ ਗਿਆਰਾਂ ਤੋਂ ਤਿੰਨ ਦੇ ਵਿੱਚ ਅਮ, ਤੁਸੀਂ ਆਉਣਾ।
ਜੀ। ਹੂੰ ਤੇ ਰਜਿਸਟ੍ਰੇਸ਼ਨ ਕਿੱਦਾਂ ਕਰਵਾ ਸਕਦੇ ਆ?
ਰਜਿਸਟ੍ਰੇਸ਼ਨ ਦਾ ਲਿੰਕ ਜਿਹੜਾ ਹੈ, ਉਹ ਸਾਡੇ ਫੇਸਬੁੱਕ ਤੇ ਵੀ ਹੈਗਾ, ਵੈਬਸਾਈਟ ਤੇ ਵੀ ਹੈਗਾ, ਬਟ ਜੇ ਆਫ ਕੋਰਸ ਫ੍ਰੀ ਹੈ, ਇਹ ਕੋਈ ਓਬਲੀਗੇਸ਼ਨ ਨਹੀਂ ਹੈਗੀ ਉਹਨਾਂ ਦੀ।
ਜੀ। ਜੀ। ਜੀ, ਜੀ, ਜੀ।
ਤੇ ਜੇ ਆਫ ਕੋਰਸ ਬਾਈ ਚਾਂਸ ਉਹ ਰਜਿਸਟ੍ਰੇਸ਼ਨ ਮਿਸ ਵੀ ਕਰ ਦੇਣ ਤੇ it's open ਡੇ, ਸੋ ਉਹ ਆ ਸਕਦੇ ਨੇ।
ਜੀ, ਸੋ ਤੁਸੀਂ ਫਿਰ ਵੀ ਆ ਸਕਦੇ ਹੋ।
ਹਾਂਜੀ
ਸੋ ਰਜਿਸਟ੍ਰੇਸ਼ਨ ਜੇ ਤੁਸੀਂ ਕਰਵਾਓਗੇ ਤਾਂ ਇੱਕ ਆਈਡੀਆ ਹੋ ਜਾਂਦਾ ਕਿ ਇੰਨੇ ਕੁ ਲੋਕਾਂ ਦੀ ਕੁਐਰੀਜ਼ ਨੇ ਤੇ ਉਸ ਹਿਸਾਬ ਦੇ ਨਾਲ ਪ੍ਰਿਪੇਅਰ ਕੀਤਾ ਜਾ ਸਕਦਾ ਆ।
ਹਾਂਜੀ ਰਾਈਟ ਹਾਂਜੀ ਹਾਂਜੀ
ਪਰ ਜੇਕਰ ਤੁਸੀਂ ਨਹੀਂ ਵੀ ਰਜਿਸਟ੍ਰੇਸ਼ਨ ਕਰਵਾਈ ਤੇ ਫਿਰ ਵੀ ਤੁਸੀਂ ਜਾ ਸਕਦੇ ਆ, ਬਟ ਅਸੀਂ ਤੁਹਾਨੂੰ ਜ਼- ਜ਼ਰੂਰ ਸੁਜੈਸਟ ਕਰਾਂਗੇ ਕਿ ਰਜਿਸਟ੍ਰੇਸ਼ਨ ਕਰਾ ਦਿਓ। ਇਸ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਵੀ ਅਸੀਂ ਲਿੰਕ ਜਿਹੜਾ ਪਾ ਦਵਾਂਗੇ ਤਾਂ ਕਿ ਸਾਰੇ ਜਾਣੇ ਰਜਿਸਟਰ ਕਰਵਾ ਸਕਣ।
ਹਾਂਜੀ, thank you ਜੀ।
ਅੱਛਾ Sukhpreet, ਗੱਲ ਕਰਦੇ ਹਾਂ ਐਨ ਓ ਐਲ ਦੀ, ਇਸ ਦੇ ਬਾਰੇ ਕੀ ਅਪਡੇਟਸ ਹੈ?
ਹਾਂਜੀ
ਇਹ ਕਾਫੀ ਚਰਚਾ ਦੇ ਵਿੱਚ ਹੈ ਅੱਜ ਕੱਲ੍ਹ।
ਹਾਂਜੀ, ਐਨ ਓ ਐਲ ਜਿਹੜਾ ਨੈਸ਼ਨਲ ਆਕੂਪੇਸ਼ਨ ਲਿਸਟ ਹੈ, ਇਹ ਰਿਪਲੇਸ ਕਰੇਗਾ ਐਨਸਕੋ ਨੂੰ।
ਜੀ।
ਆਮ ਜਿਹੜੀ ਆ ਫੁੱਲ ਚੇਂਜਿਸ ਹੈ, ਉਹ ਨਵੰਬਰ ਦੇ ਵਿੱਚ ਲਾਈਵ ਹੋਣਗੀਆਂ, ਪਰ ਥੋੜੀ ਗੁੱਡ ਨਿਊਜ਼ ਆਈ ਹੈ ਕੁਝ ਲੋਕਾਂ ਵਾਸਤੇ।
ਹੂੰ ਹੂੰ
ਉਹਦੇ ਵਿੱਚ ਹੈਗਾ ਕਿ ਜੇ ਤੁਹਾਡਾ ਤੁਸੀਂ accredited employer work visa holder ਹੋ ਤੇ ਤੁਹਾਡੀ ਜਿਹੜੀ ਵੀਜ਼ਾ ਹੈ ਥਰਟੀਅਥ ਨਵੰਬਰ ਤੋਂ ਪਹਿਲੇ ਖਤਮ ਹੋ ਰਿਹਾ ਹੈ, ਟਵੰਟੀ ਟਵੰਟੀ ਫਾਈਵ ਤੋਂ ਥਰਟੀਅਥ ਨਵੰਬਰ ਤੋਂ ਪਹਿਲੇ ਖਤਮ ਹੋ ਰਿਹਾ, ਤੇ ਤੁਸੀਂ ਇਹਨਾਂ ਆਕੂਪੇਸ਼ਨਸ ਦੇ ਵਿੱਚ ਜਿਹੜੀਆਂ ਆਕੂਪੇਸ਼ਨਸ ਆ ਜਿਹੜੀਆਂ ਨੇ horticulture post harvest leading hand ਹੈ, indoor crop production leading hand ਹੈ, outdoor crop production leading hand, concierge, C N C operator, concreter, electronic security system and alarm technician, fiber composite technician, forestry supervisor, hazardous material uh, removalist, horticulture post harvest supervisor, indoor crop production supervisor, irrigation manager, livestock farm supervisor, poultry farm supervisor, crop production supervisor ਨੇ, ਪ੍ਰੋਡਕਸ਼ਨ ਸੁਪਰਵਾਈਜ਼ਰ ਨੇ, clay concrete glass production supervisor, food and drink processing ਦੇ ਨੇ, production supervisor meat processing, production supervisor paper pulp wood processing, production supervisor sea food, solar installer, senior piggery stock person, senior uh, fleet tire technician, senior tire technician, sheep farm supervisor, silviculture operator, waterproofer, solar installer.
ਹੂੰ ਜੀ ਹੂੰ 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 ਹੂੰ
ਸੋ ਜੇ ਤੁਹਾਡੀਆਂ ਆਕੂਪੇਸ਼ਨਸ ਇਹਨਾਂ ਦੇ ਵਿੱਚੋਂ ਇੱਕ ਆਕੂਪੇਸ਼ਨ ਤੁਹਾਡੀ ਹੈਗੀ ਹੈ ਤੇ ਤੁਹਾਡਾ ਵੀਜ਼ਾ ਥਰਟੀਅਥ ਨਵੰਬਰ ਤੋਂ ਪਹਿਲੇ ਖਤਮ ਹੋ ਰਿਹਾ ਹੈ ਤੇ ਤੁਸੀਂ ਐਕਰੈਡਿਟਡ EMPLOYER work visa ਹੈ ਤੁਹਾਡੇ ਕੋਲ, ਤੇ EMPLOYER ਕੋਲੋਂ ਤੁਹਾਨੂੰ ਸਿਰਫ EMPLOYMENT agreement ਚਾਹੀਦਾ ਹੈ ਤੇ EMPLOYER ਜਿਹੜਾ ਐਕਰੈਡਿਟਡ ਹੋਏ, ਜੌਬ ਚੈੱਕ ਨਹੀਂ ਚਾਹੀਦਾ, ਤੁਸੀਂ ਆਪਣੇ ਫਰਦਰ ਟੂ ਇਅਰਸ ਦਾ ਵੀਜ਼ਾ ਪਾ ਸਕਦੇ ਹੋ।
ਹੂੰ ਹੂੰ ਓਕੇ।
ਇਹ ਆਕੂਪੇਸ਼ਨਸ ਤਾਂ ਉਹਨਾਂ ਨੇ ਐਕਸੈਪਸ਼ਨ ਦਿੱਤੀ ਹੈ ਕਿ ਇਹ ਆਕੂਪੇਸ਼ਨਸ ਐਨ ਓ ਐਲ ਦੇ ਵਿੱਚ, ਇਹ ਲੋਅਰ ਸਕਿੱਲ ਆਕੂਪੇਸ਼ਨਸ ਨੇ ਐਨਸਕੋ 'ਚ, ਪਰ ਐਨ ਓ ਐਲ ਦੇ ਵਿੱਚ ਇਹ ਹਾਇਰ ਸਕਿੱਲ 'ਚ ਚਲੇ ਜਾਣੀਆਂ ਹੈ।
ਹੂੰ ਜੀ।
ਸੋ ਇੱਕ ਗੁੱਡ ਨਿਊਜ਼ ਇਹ ਵੀ ਹੈਗੀ ਕਿ ਫਿਊਚਰ ਵਾਸਤੇ ਵੀ ਅੱਛਾ ਹੈ, ਪਰ ਸ਼ਾਰਟ ਟਰਮ ਦੇ ਵਿੱਚ ਜਿਨ੍ਹਾਂ ਦੇ ਵੀਜ਼ੇ ਐਕਸਪਾਇਰ ਹੋਣ ਵਾਲੇ ਨੇ, ਉਹ ਬਿਨਾਂ ਟੋਕਨ ਤੋਂ।
ਜੀ ਜੀ ਉਹਨਾਂ ਦੇ ਲਈ ਵੀ ਸਹੀ ਹੈ।
ਹਾਂਜੀ, ਤੁਹਾਨੂੰ ਕੋਲ ਤਿੰਨ ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਰੈਲੇਵੈਂਟ ਜਾਂ ਸੇਮ, ਤੇ EMPLOYER ਐਕਰੈਡੀਟਿਡ ਹੋਣਾ ਚਾਹੀਦਾ ਹੈ, ਤੇ EMPLOYER ਕੋ ਜੌਬ ਆਫਰ ਚਾਹੀਦੀ ਹੈ, ਤੇ ਤੁਹਾਨੂੰ ਉਹ ਨਹੀਂ ਚਾਹੀਦਾ, ਜੌਬ ਚੈੱਕ ਨਹੀਂ ਚਾਹੀਦਾ, ਤੇ ਹਾਂਜੀ, ਜੌਬ ਚੈੱਕ ਨਹੀਂ ਚਾਹੀਦਾ ਤੇ ਪਰ ਥਰਟੀਅਥ ਨਵੰਬਰ ਤੋਂ ਪਹਿਲੇ ਤੁਹਾਡਾ ਵੀਜ਼ਾ ਜਿਹੜਾ ਹੈ, ਉਹ ਮੈਕਸਿਮਮ ਕੰਟੀਨਿਊ ਸਟੇ ਜਿਹੜਾ ਹੈ, ਉਹ ਖਤਮ ਹੋਣ ਵਾਲਾ ਹੋਣਾ ਚਾਹੀਦਾ।
ਹੂੰ ਜੀ। ਜੀ ਜੌਬ ਚੈੱਕ ਦੀ। ਹੂੰ ਸੋ ਜੌਬ ਚੈੱਕ ਦੀ ਕੋਈ ਜ਼ਰੂਰਤ ਨਹੀਂ ਹੈ। ਹੂੰ ਹੂੰ ਜੀ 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 ਤੇ ਇਹ ਜਿਹੜੀ ਲਿਸਟ ਹੈ, ਇਹ ਕਿੱਥੋਂ ਮਿਲੂਗੀ ਅਹ, ਜੇ ਕਿਸੇ ਨੇ ਡਿਟੇਲਸ ਦੇ ਵਿੱਚ ਜਾਣਨਾ ਹੋਵੇ ਤਾਂ?
ਸੋ ਹਾਂਜੀ ਹਾਂਜੀ ਇਹ ਆਫ ਕੋਰਸ ਸਾਡੇ ਫੇਸਬੁੱਕ ਪੇਜ ਤੇ ਵੀ ਅਪਡੇਟਸ ਹੈਗੇ ਨੇ, ਪਰ ਇਮੀਗ੍ਰੇਸ਼ਨ ਦੀ ਵੈਬਸਾਈਟ ਤੇ ਈਜ਼ੀਲੀ ਅਵੇਲੇਬਲ ਹੈ।
ਹੂੰ ਹੂੰ
ਜੇ ਤੁਸੀਂ ਦੇਖੋ ਐਨ ਓ ਐਲ ਜਿਹੜੇ ਹੈ thirtieth November maximum continuous stay, ਇੱਦਾਂ ਕੀ ਟਰਮਸ ਪਾ ਕੇ ਤੁਸੀਂ ਸਰਚ ਕਰੋਗੇ ਤੇ ਤੁਹਾਨੂੰ ਆਕੂਪੇਸ਼ਨ ਲਿਸਟ ਮਿਲ ਜੇਗੀ।
ਜੀ। ਹੂੰ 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 ਸੋ ਐਕਸਟਰਾ ਜਿਹੜਾ ਤੁਹਾਨੂੰ ਅ, ਤੁਸੀਂ ਦੋ ਸਾਲ ਦਾ ਵੀਜ਼ਾ ਵਧਾ ਸਕਦੇ ਆ, ਤੀਹ ਨਵੰਬਰ ਤੋਂ ਪਹਿਲਾਂ ਪਹਿਲਾਂ ਤੁਹਾਨੂੰ ਕਰਨਾ ਪਏਗਾ।
ਹਾਂਜੀ ਹਾਂਜੀ, ਅੱਠ ਸੈਪਟੈਂਬਰ ਤੋਂ ਦੋ ਨਵੰਬਰ ਦੇ ਵਿੱਚ ਤੁਹਾਨੂੰ ਵੀਜ਼ਾ ਪਾਉਣਾ ਪੈਣਾ ਹੈ, ਪਰ ਤੁਹਾਡੇ ਜਿਹੜੇ ਮੈਕਸਿਮਮ ਕੰਟੀਨਿਊ ਸਟੇ ਹੈ, ਤੀਹ ਨਵੰਬਰ ਤੱਕ ਜੇ ਰੀਚ ਹੁੰਦਾ ਹੈ, ਫਿਰ ਹੀ ਤੁਸੀਂ ਪਾ ਸਕਦੇ।
ਹੂੰ ਜੀ। ਹੂੰ ਫੇਰ ਹੀ ਤੁਸੀਂ ਕਰ ਸਕਦੇ ਹੋ।
ਹਾਂਜੀ
ਬਿਲਕੁਲ, ਜੀ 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 ਅੱਛਾ Sukhpreet, ਟਰੱਕ ਡਰਾਈਵਰਾਂ ਦੀ ਗੱਲ ਕਰਦੇ ਹਾਂ, ਇਹਨਾਂ ਦੀ ਪੇ ਦੇ ਨਾਲ ਰਿਲੇਟਡ ਵੀ ਕੁਝ ਜਾਣਕਾਰੀਆਂ ਜਿਹੜੀਆਂ ਅਸੀਂ ਜ਼ਰੂਰ ਦੱਸ- ਦੱਸਣਾ ਚਾਹਾਂਗੇ।
ਹਾਂਜੀ ਹਾਂਜੀ ਆ ਜੇ ਤੇ ਤੁਸੀਂ ਕੰਮ, ਕਈ ਟਰੱਕ ਡਰਾਈਵਰਸ ਨੇ ਜਿਨ੍ਹਾਂ ਦੀ ਪੇ ਜਿਹੜੀ ਆ ਉਹ ਪਿੱਛੇ ਰਹਿੰਦੀ ਗਈ, ਜਦੋਂ ਪੇ ਮੀਡੀਅਨ ਵੇਜ ਇਨਕਰੀਜ਼ ਹੋਈ, ਉਹਨਾਂ ਦੀ ਪੇ ਫਿਰ ਵੀ ਪਿੱਛੇ ਰਹਿੰਦੀ ਰਹੀ, ਤੇ ਉਹ ਅਜੇ ਤੱਕ ਵੀ ਵਰਕ ਟੂ ਰੈਜ਼ੀਡੈਂਸ ਪਾਥਵੇ ਤੇ ਨਹੀਂ ਪਏ।
ਹੂੰ ਜੀ। ਹੂੰ
ਉਹਨਾਂ ਵਾਸਤੇ ਅਪਡੇਟ ਇਹ ਹੈ ਕਿ ਜੇ ਤੇ ਤੁਸੀਂ ਛੇ ਅਪ੍ਰੈਲ ਦੋ ਹਜ਼ਾਰ ਚੌਵੀ ਜਾਂ ਉਸ ਤੋਂ ਪਹਿਲੇ ਐਜ਼ ਅ ਟਰੱਕ ਡਰਾਈਵਰ ਕੰਮ ਕਰਦੇ ਸੀ, ਚਾਹੇ ਤੁਸੀਂ ਓਪਨ ਵਰਕ ਵੀਜ਼ਾ ਤੇ ਕੰਮ ਕਰਦੇ ਸੀ, ਚਾਹੇ ਤੁਸੀਂ ਐਕਰੈਡੀਟਿਡ EMPLOYER work visa ਤੇ ਕੰਮ ਕਰਦੇ ਸੀ, ਚਾਹੇ ਤੁਸੀਂ ਵੀਜ਼ਾ ਪਾ ਦਿੱਤਾ ਸੀਗਾ, ਚਾਹੇ ਤੁਸੀਂ EMPLOYMENT agreement sign ਕਰ ਲਿਆ ਸੀਗਾ ਤੇ ਇੱਕ ਮਹੀਨੇ ਦੇ ਅੰਦਰ ਅੰਦਰ ਤੁਸੀਂ ਕੰਮ ਸ਼ੁਰੂ ਕਰ ਲਿਆ ਸੀਗਾ, ਪਰ ਉਸ ਟਾਈਮ ਤੇ ਤੁਸੀਂ ਤੁਹਾਡੀ ਪੇ ਨਹੀਂ ਸੀ ਮੈਚ ਕਰਦੀ, ਤੇ ਹੁਣ ਵੀ ਜੇ ਤੁਹਾਡੀ ਪੇ ਜਿਹੜੀ ਹੈ, ਜੇ ਦੋ ਹਜ਼ਾਰ ਚੌਵੀ ਤੋਂ ਬਾਅਦ ਤੁਹਾਡੀ ਪੇ ਜਿਹੜੀ ਹੈ ਉਹ ਮੀਡੀਅਨ ਵੇਜ ਦੇ ਨਾਲ ਮੈਚ ਕੀਤੀ ਹੈ ਤੇ ਤੁਸੀਂ ਵਰਕ ਟੂ ਰੈਜ਼ੀਡੈਂਸ ਪਾਥਵੇ ਤੇ ਗਏ ਹੋ, ਤੇ ਜੇ ਤੁਹਾਡੇ ਕੋਲ ਟਾਈਮ ਹੈਗਾ ਤੇ ਤੁਸੀਂ ਦੋ ਸਾਲ ਜਿਹੜੇ ਉਹ ਪੂਰੇ ਕਰਕੇ ਰੈਜ਼ੀਡੈਂਸ ਅਜੇ ਵੀ ਪਾ ਸਕਦੇ ਹੋ।
ਹੂੰ ਹੂੰ ਜੀ ਜੀ। ਹੂੰ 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 ਜੀ ਓਕੇ।
ਪਰ ਕੰਡੀਸ਼ਨ ਇਹ ਹੈ ਕਿ ਉਸ ਟਾਈਮ ਤੇ ਤੁਸੀਂ ਐਜ਼ ਅ ਟਰੱਕ ਡਰਾਈਵਰ ਕੰਮ ਕਰਦੇ ਹੋਣੇ ਚਾਹੀਦੇ ਸੀਗੇ ਛੇ ਅਪ੍ਰੈਲ, ਚਾਹੇ ਤੁਹਾਡੀ ਪੇ ਜਿਹੜੀ ਹੈ, ਪੇ ਦੇ ਹਿਸਾਬ ਨਾਲ ਤੁਸੀਂ ਨਹੀਂ ਸੀ ਪਏ ਵਰਕ ਟੂ ਰੈਜ਼ੀਡੈਂਸ ਪਾਥਵੇ ਤੇ।
ਹੂੰ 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 ਪਰ ਤੁਸੀਂ ਉਸ ਸਮੇਂ ਛੇ ਅਪ੍ਰੈਲ ਦੋ ਹਜ਼ਾਰ ਚੌਵੀ ਦੇ ਸਮੇਂ, ਉਸ ਸਮੇਂ ਤੁਸੀਂ truck as a truck driver ਕੰਮ ਕਰਦੇ ਹੋਣੇ ਚਾਹੀਦੇ ਸੀਗੇ, ਤਾਂ ਤੁਸੀਂ ਐਲੀਜੀਬਲ ਹੋ ਸਕਦੇ ਹੋ ਇਸ ਚੀਜ਼ ਦੇ ਲਈ।
ਹਾਂਜੀ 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 ਹਾਂਜੀ
ਤੇ ਹੁਣ ਪੇ ਰਿਕੁਆਇਰਮੈਂਟ ਜਿਹੜੀਆਂ ਨੇ, ਉਹ ਕੀ ਨੇ?
ਉਹ ਤੇਤੀ ਪੁਆਇੰਟ ਪੰਜ ਛੇ ਪਰ ਆਵਰ।
ਜੀ, ਸੋ ਜੇ ਤੁਹਾਡੀ ਤੇਤੀ ਪੁਆਇੰਟ ਪੰਜ ਛੇ ਡਾਲਰ ਪਰ ਆਵਰ ਪੇ ਹੈਗੀ ਆ ਤੇ ਉਸ ਸਮੇਂ ਤੁਸੀਂ ਟਰੱਕ ਡਰਾਈਵਰ ਸੀਗੇ ਛੇ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ, ਤਾਂ ਤੁਹਾਡੇ ਕੋਲ ਚਾਂਸ ਹੈਗਾ ਆ ਰੈਜ਼ੀਡੈਂਸੀ ਵੱਲ ਨੂੰ ਜਾਣ ਦਾ।
ਹਾਂਜੀ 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 ਹਾਂਜੀ
ਜੀ, ਤੇ ਕੋਈ ਹੋਰ ਖਾਸ ਰਿਕੁਆਇਰਮੈਂਟਸ ਇਹਦੇ ਵਿੱਚ ਨਹੀਂ ਹੈਗੀਆਂ?
um ਇਹਦੇ 'ਚ ਆਫ ਕੋਰਸ ਇੰਗਲਿਸ਼ ਲੈਂਗੁਏਜ the requirement ਹੈ ਤੇ ਅਮ ਜਿਹੜੀ ਦੋ ਸਾਲ ਪੂਰੇ ਕਰਨੇ ਆ ਥਰਟੀ ਮੰਥਸ ਦੇ ਵਿੱਚ, ਜਦੋਂ ਤੁਸੀਂ ਰੈਜ਼ੀਡੈਂਸੀ ਪਾਣੀ ਉਸ ਤੇ ਪਹਿਲੇ ਥਰਟੀ ਮੰਥਸ ਦੇ ਵਿੱਚ ਦੋ ਚੌਵੀ ਮੰਥਸ ਜਿਹੜੇ ਤੁਸੀਂ ਕੰਪਲੀਟ ਕਰਨੇ ਆ।
ਜੀ। ਜੀ। ਹੂੰ ਜੀ।
ਜੇ ਤੁਸੀਂ ਹੁਣ ਐਕ੍ਰੈਡਿਟਡ EMPLOYER ਦਾ ਤੁਹਾਡਾ ਮੈਕਸਿਮਮ ਕੰਟੀਨਿਊਸ ਸਟੇ ਖਤਮ ਹੋ ਜਾਂਦਾ ਹੈ ਤੇ ਤੁਸੀਂ ਕੋਈ ਪਾਰਟਨਰਸ਼ਿਪ ਵੀਜ਼ਾ ਤੇ ਜਾਂਦੇ ਹੋ ਜਾਂ ਕਿਸੇ ਵੀ ਹੋਰ ਵਰਕ ਵੀਜ਼ਾ ਤੇ ਜਾਂਦੇ ਹੋ, ਤੇ ਉਹਦੇ 'ਚ ਵੀ ਤੁਸੀਂ ਕੰਟੀਨਿਊ ਕਰ ਸਕਦੇ ਹੋ ਆਪਣੇ ਦੋ ਸਾਲ ਗਿਣਨੇ।
ਹੂੰ ਹੂੰ ਜੀ, ਓਕੇ। ਸੋ ਤੁਸੀਂ ਕਿਸੇ ਵੀ ਵੀਜ਼ਾ ਤੇ ਹੋ, ਉਹ ਵੀ ਤੁਹਾਡਾ ਵਰਕ ਵੀਜ਼ਾ ਤੇ ਆ, ਤਾਂ ਉਹ ਤੁਹਾਡਾ ਕਾਊਂਟ ਕੀਤਾ ਜਾਵੇਗਾ।
ਹਾਂਜੀ, ਵਰਕ ਵੀਜ਼ਾ, ਹਾਂਜੀ। ਹਾਂਜੀ।
ਠੀਕ ਹੈ ਜੀ। ਪੇਰੈਂਟ ਬੂਸਟਰ ਵੀਜ਼ਾ ਦੀ ਗੱਲ ਕਰਦੇ ਹਾਂ।
ਹਾਂਜੀ।
ਇਹ ਪਹਿਲਾਂ ਵਿੱਚ ਜੇ ਬਹੁਤ ਚਰਚਾ ਦੇ ਵਿੱਚ ਰਿਹਾ ਤੇ ਹੁਣ ਇੱਕ ਵਾਰੀ ਫਿਰ ਜਦੋਂ ਲੋਕਾਂ ਨੇ ਹੁਣ ਅਪਲਾਈ ਕਰਨਾ ਹੈ ਬੇਸਿਕਲੀ, ਫਿਰ ਇਸ ਦੇ ਵਿੱਚ ਕੀ ਅਪਡੇਟਸ ਆ, ਕੀ ਲੋਕੀ ਇੰਟਰਸਟ ਲੈ ਰਹੇ ਆ ਇਸ ਵਿੱਚ?
ਹਾਂਜੀ। ਅਮ ਹਾਂਜੀ, ਇੰਟਰਸਟ ਤੇ ਆਫ ਕੋਰਸ ਹੈਗਾ ਹੈ।
ਹੂੰ
ਆ ਉਹਦੇ 'ਚ ਜਿੱਦਾਂ ਜੋ ਇੰਸਟਰਕਸ਼ਨਸ ਡਿਟੇਲਸ ਆਈਆਂ, ਆਫ ਕੋਰਸ ਆਪਾਂ ਉਹ ਤੇ ਗੱਲ ਕਰ ਲਈ ਸੀਗੀ ਕਿ ਅ, ਜਾਂ ਤੁਹਾਡੇ ਕੋਲ ਆਪਣੇ ਫੰਡਸ ਹੋਣ ਜਾਂ ਤੁਹਾਡੀ ਅਮ, ਤੁਹਾਡੀ ਇਨਕਮ ਹੋਏ, ਪੇਰੈਂਟਸ ਦੀ ਇਨਕਮ ਹੋਏ ਜਾਂ ਸਪਾਂਸਰਸ ਹੋਣ।
ਜੀ। ਹੂੰ ਹੂੰ
ਸਪਾਂਸਰਸ ਹੋਣ, ਬ੍ਰਦਰ ਸਿਸਟਰਸ ਵੀ ਹੋ ਸਕਦੇ ਨੇ, ਇੱਕ ਤੁਹਾਡਾ ਚਾਈਲਡ ਤੇ ਉਹਨਾਂ ਦੇ ਪਾਰਟਨਰ ਵੀ ਹੋ ਸਕਦੇ ਨੇ।
ਜੀ। ਹੂੰ
ਉਹਦੇ 'ਚ ਇਨਕਮ ਰਿਕੁਆਇਰਮੈਂਟਸ ਤੇ ਆਫ ਕੋਰਸ ਇਮੀਗ੍ਰੇਸ਼ਨ ਵੈਬਸਾਈਟ ਤੋਂ ਤੁਸੀਂ ਚੈੱਕ ਕਰ ਸਕਦੇ ਹੋ ਅ, ਕਿ ਤੁਸੀਂ ਮੀਟ ਕਰਦੇ ਹੋ ਕਿ ਨਹੀਂ ਕਰਦੇ।
ਹੂੰ
ਉਹਦੇ 'ਚ ਇੱਕ ਪੁਆਇੰਟ ਪੰਜ ਟਾਈਮਸ ਮੀਡੀਅਨ ਵੇਜ ਤੇ ਈਚ ਪੇਰੈਂਟ ਤੇ ਈਚ ਸਪਾਂਸਰ ਦੇ ਨਾਲ ਮਲਟੀਪਲਾਈ ਹੁੰਦਾ ਜਾਂਦਾ ਪੁਆਇੰਟ ਪੰਜ ਦੇ ਨਾਲ।
ਜੀ। ਹੂੰ ਜੀ ਜੀ।
ਉਹ ਹੈ ਜਿਹੜੀ ਰਿਕੁਆਇਰਮੈਂਟ ਲੋਕ ਆਮ ਕੁਐਸਚਨ ਪੁੱਛਦੇ ਨੇ, ਉਹ ਇਹ ਪੁੱਛਦੇ ਨੇ ਪਹਿਲੇ ਤੇ ਜਿਵੇਂ ਇੰਸ਼ੋਰੈਂਸ ਦਾ।
ਹੂੰ ਜੀ।
ਇੰਸ਼ੋਰੈਂਸ ਦੀ ਜਿਹੜੀ ਕੋਟਸ ਆਈਆਂ ਨੇ, ਉਹ ਅ, ਜੋ ਐਸਟੀਮੇਟ ਹੈਗਾ ਹੈ ਉਹ ਏਜ ਦੇ ਹਿਸਾਬ ਨਾਲ ਪਹਿਲੀ ਗੱਲ ਤੇ ਉਹ ਤੁਸੀਂ ਐਕਸਪੈਕਟ ਕਰ ਬਿਨਾਂ ਕੈਂਸਰ ਕਵਰ ਤੋਂ ਅਠਾਰਾਂ ਸੌ ਤੋਂ ਬਾਈ ਸੌ ਇਹਦੇ ਅਰਾਊਂਡ ਉਹਨਾਂ ਨੇ ਐਸਟੀਮੇਟ ਦਿੱਤਾ ਹੈ।
ਜੀ ਜੀ ਜੀ। ਹੂੰ ਜੀ।
ਮਤਲਬ ਅਰਾਊਂਡ ਤਿੰਨ ਹਜ਼ਾਰ ਤੋਂ ਉੱਪਰ ਜਾਏਗਾ।
ਹੂੰ
ਐਨ ਆਈ ਬੀ ਦਾ ਜਿਹੜਾ ਕੋਟ ਹੈ, ਤਿੰਨ ਹਜ਼ਾਰ ਤੋਂ ਉੱਪਰ ਜਾਏਗਾ ਅ, ਇੱਕ ਸਾਲ ਦੀ ਇੰਸ਼ੋਰੈਂਸ।
ਹੂੰ ਜੀ।
ਤੇ ਉਹਦੇ ਚ ਪਹਿਲੇ ਵੀਜ਼ਾ ਅਪਰੂਵ ਹੋਏਗਾ, ਅਪਰੂਵਲ ਇਨ ਪ੍ਰਿੰਸੀਪਲ ਆਏਗਾ, ਫਿਰ ਇੰਸ਼ੋਰੈਂਸ ਬਾਏ ਕਰਕੇ ਉਹਨਾਂ ਨੂੰ ਪ੍ਰੂਫ ਦਿੱਤਾ ਜਾਏਗਾ ਇਮੀਗ੍ਰੇਸ਼ਨ ਨੂੰ।
ਜੀ ਜੀ।
ਮਤਲਬ ਤੁਹਾਨੂੰ ਇੰਸ਼ੋਰੈਂਸ ਪਹਿਲੇ ਨਹੀਂ ਬਾਏ ਕਰਨ ਦੀ ਲੋੜ ਹੈਗੀ।
ਹੂੰ ਹੂੰ
ਤੇ ਬਾਰਾਂ ਮਹੀਨੇ ਤੋਂ ਜ਼- ਉੱਪਰ ਜੇ ਮੈਡੀਕਲ ਹੋਇਆ ਸੀਗਾ, ਫਿਰ ਤੁਹਾਨੂੰ ਦੁਬਾਰਾ ਪੇਰੈਂਟਸ ਨੂੰ ਮੈਡੀਕਲ ਕਰਾਉਣਾ ਪਏਗਾ
ਜੀ।
ਲਾਸਟ ਬਾਰਾਂ ਮਹੀਨੇ ਤੋਂ ਪਹਿਲੇ ਉਹ ਕਰਾਉਣਾ ਪਏਗਾ। ਤੇ ਜਿਹੜਾ ਇੱਕ ਹੋਰ ਰਿਕੁਆਇਰਮੈਂਟ ਸੀ ਉਹਨਾਂ ਦੀ ਸੀਗੀ ਕਿ ਜਿਵੇਂ ਕੋਈ ਪੇਰੈਂਟ ਗ੍ਰੈਂਡ ਪੇਰੈਂਟ ਵੀਜ਼ਾ ਤੇ ਜਾਂ ਵਿਜ਼ਟਰ ਵੀਜ਼ਾ ਤੇ ਕਾਫੀ ਟਾਈਮ ਸਪੈਂਡ ਕੀਤਾ ਹੈ, ਤੇ ਉਹਨਾਂ ਨੂੰ ਹੁਣ ਕਿੰਨੀ ਦੇਰ ਬਾਹਰ ਰਹਿਣਾ ਪਏਗਾ।
ਹੂੰ
ਉਹਦੇ 'ਚ ਹੈਗਾ ਟਾਈਮ ਪੀਰੀਅਡ ਨੱਬੇ ਡੇਜ਼।
ਓਕੇ।
ਸੋ ਜੇ ਤੁਸੀਂ ਅਹ, ਜੇ ਪੇਰੈਂਟਸ ਨੱਬੇ ਡੇਜ਼ ਕੰਟਰੀ ਤੋਂ ਆਊਟ ਬਾਹਰ ਹੀ ਪਾ ਸਕਦੇ ਨੇ ਵੀਜ਼ਾ, ਤੇ ਜਦੋਂ ਵੀਜ਼ਾ ਅਪਰੂਵ ਹੋਏ ਉਦੋਂ ਬਾਹਰ ਹੀ ਹੋਣੇ ਚਾਹੀਦੇ ਨੇ ਕੰਟਰੀ ਤੋਂ।
ਜੀ।
ਤੇ ਨੱਬੇ ਡੇਜ਼ ਜਿਹੜਾ ਹੈ ਉਹ ਗੈਪ ਹੋਣਾ ਚਾਹੀਦਾ ਹੈ।
ਹੂੰ
ਜੇ ਤੁਸੀਂ ਪਹਿਲੇ ਵੀਜ਼ਾ ਪਾ ਲੋਗੇ, ਜੇ ਪੇਰੈਂਟਸ ਪਹਿਲੇ ਵੀਜ਼ਾ ਪਾ ਲੈਣਗੇ, ਇੱਕ ਮਹੀਨੇ ਬਾਅਦ ਮੰਨ ਲਓ ਇੱਥੋਂ ਜਾ ਕੇ ਇੱਕ ਮਹੀਨੇ ਬਾਅਦ ਪਾ ਲੈਣਗੇ, ਤੇ ਵੀਜ਼ਾ ਉਹ ਡਿਕਲਾਈਨ ਨਹੀਂ ਕਰਨਗੇ, ਉਹ ਐਂਟਰੀ ਡੇਟ ਜਿਹੜੀ ਹੈ ਉਹ ਦੋ ਮਹੀਨੇ ਬਾਅਦ ਦੀ ਦੇਣਗੇ।
ਜੀ। ਜੀ। ਹੂੰ ਜੀ ਜੀ ਜੀ।
ਤੇ ਛੇ ਮਹੀਨੇ ਐਂਟਰ ਕਰਨ ਦਾ ਟਾਈਮ ਹੈ।
ਹੂੰ
ਸੋ ਬੱਚੇ ਸਪਾਂਸਰ ਕਰ ਸਕਦੇ ਨੇ। ਅ, ਉਸ ਤੋਂ ਬਾਅਦ ਤਿੰਨ ਮਹੀਨੇ ਆਊਟ ਰਹਿਣਾ ਪੈਂਦਾ ਹੈ।
ਜੀ।
ਇੰਸ਼ੋਰੈਂਸ ਦੀ ਜਿਹੜੀ ਹੈ ਜੇ ਕੋਟਸ ਜਿਹੜੀਆਂ ਅ, ਪ੍ਰੋਪਰ ਇਨਫੋਰਮੇਸ਼ਨ ਨਹੀਂ ਆਈ, ਬਟ ਕੰਪੈਟੀਟਿਵ ਹੋ ਜਾਏਗੀ ਮਾਰਕੀਟ ਜਿੱਦਾਂ ਜਿੱਦਾਂ different insurance companies insurance products offer ਕਰਨਗੇ।
ਹੂੰ ਜੀ ਜੀ ਹੂੰ ਹੂੰ ਪਰ ਇਹ ਇਹ ਕਾਫੀ ਸਹੀ ਗੱਲ ਹੈ ਕਿ ਜਦੋਂ ਤੁਸੀਂ ਅਪਲਾਈ ਕਰਨਾ ਬੇਸਿਕਲੀ, ਉਦੋਂ ਤੁਸੀਂ ਇੰਸ਼ੋਰੈਂਸ ਦੀ ਅ, ਦਾ ਪ੍ਰੂਫ ਨਹੀਂ ਦੇਣਾ।
ਹਾਂਜੀ, ਉਦੋਂ ਨਹੀਂ ਦੇਣਾ।
ਸੋ ਜਦੋਂ ਉਹ ਅਪਰੂਵਲ ਬੇਸਿਕਲੀ ਆਊਗੀ ਤਾਂ ਤੁਹਾਨੂੰ ਉਹ ਦੇਣਾ ਪਏਗਾ।
ਹਾਂਜੀ ਹਾਂਜੀ, ਉਦੋਂ ਬਾਈ ਕਰਨਾ ਪਏਗਾ।
ਹੂੰ ਜੀ, ਬਾਏ ਕਰਕੇ ਤੁਹਾਨੂੰ ਅ, ਪਹਿਲਾਂ ਰਿਕੁਆਇਰਮੈਂਟ ਤਾਂ ਹੋਏਗੀ ਕਿ ਕੋਈ ਕੋਟੇਸ਼ਨ ਜਸਟ ਭੇਜੀ ਜਾਵੇ ਜਾਂ ਅ, ਡਿਟੇਲਸ ਜੀ।
ਇਹ ਅਜੇ ਡਿਟੇਲਸ ਨਹੀਂ ਪਤਾ, ਬਟ ਆਫ ਕੋਰਸ ਕੋਟਸ ਤੇ ਲੈ ਲੈਣੀ ਚਾਹੀਦੀ ਹੈ।
ਜੀ ਜੀ
Overall it's very expensive visa, um ਮਤਲਬ ਬਹੁਤ ਐਕਸਪੈਂਸਿਵ ਪੈ ਜਾਂਦਾ ਹੈ ਇੰਸ਼ੋਰੈਂਸ ਪਾ ਕੇ, ਉਸ ਤੋਂ ਬਾਅਦ ਮੈਡੀਕਲਸ ਪਾ ਕੇ, ਵੈਰੀ ਐਕਸਪੈਂਸਿਵ।
ਬਿਲਕੁਲ ਬਿਲਕੁਲ ਬਿਲਕੁਲ। ਹੂੰ ਬਿਲਕੁਲ ਬਿਲਕੁਲ। ਹੂੰ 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 ਪਰ ਅ, ਜਿਹੜੇ ਲੋਕੀ ਮੈਂ ਕਹਿੰਦੀ ਕਿ ਕਰ ਸਕਦੇ ਆ ਅਫੋਰਡ ਜਿਹੜੇ, ਉਹ why not?
ਹਾਂਜੀ, ਆਫ ਕੋਰਸ। ਹਾਂਜੀ
ਤੇ ਬਾਕੀਆਂ ਦੇ ਲਈ ਤਾਂ ਦੂਜਾ ਜਿਹੜਾ ਪੇਰੈਂਟ ਗ੍ਰੈਂਡ ਪੇਰੈਂਟ ਵੀਜ਼ਾ ਉਹ ਹੈ ਹੀ ਹੈ, ਉਹ ਹੈ ਹੀ ਹੈ, ਉਹ ਤੁਸੀਂ ਕਦੇ ਵੀ ਅਪਲਾਈ ਕਰ ਸਕਦੇ ਹੋ।
ਹਾਂਜੀ, ਉਹ ਤੇ ਹੈ ਹੀ। ਹਾਂਜੀ ਹਾਂਜੀ।
ਅੱਛਾ ਅ, Sukhpreet, ਕੋਈ ਹੋਰ ਖਾਸ ਜਾਣਕਾਰੀ ਜਾਣ ਤੋਂ ਪਹਿਲਾਂ ਤੁਸੀਂ ਦੇਣਾ ਚਾਹੋਗੇ?
ਆ ਹੋਰ ਤੇ ਬਸ ਆਫ ਕੋਰਸ ਐਨ ਓ ਐਲ ਦਾ ਜਿਹੜਾ ਉਹ ਅਪਡੇਟ ਤੇ ਨਜ਼ਰ ਰੱਖੋ, ਕਾਫੀ ਆਕੂਪੇਸ਼ਨਸ ਵਾਸਤੇ ਅੱਛੀ ਖਬਰ ਆਏਗੀ।
ਹੂੰ ਜੀ।
ਆਮ ਲੋਅਰ ਸਕਿੱਲ ਤੋਂ ਹਾਇਰ ਸਕਿੱਲ ਤੇ ਜਾਣਗੀਆਂ ਆਕੂਪੇਸ਼ਨਸ, ਉਹਦੇ ਨਾਲ ਰੈਜ਼ੀਡੈਂਸ ਤੇ ਵੀ ਹੌਲੀ ਹੌਲੀ ਇੰਪਲੀਮੈਂਟ ਹੋਣਗੇ ਉਹ ਐਨ ਓ ਐਲ ਆਕੂਪੇਸ਼ਨਸ।
ਜੀ।
ਸੋ ਐਨ ਓ ਐਲ ਤੇ ਨਜ਼ਰ ਰੱਖੋ। ਐਂਡ ਜਿਹੜਾ ਮੈਕਸਿਮਮ ਕੰਟੀਨਿਊ ਸਟੇ ਹੈ, ਹੁਣ ਉਹ ਜਿਵੇਂ ਕੁਐਸਚਨ ਪੁੱਛਦੇ ਨੇ ਲੋਕ ਕਿ ਜਿਵੇਂ ਸਾਡੇ ਤਿੰਨ ਸਾਲ ਹੋ ਗਏ, ਅਸੀਂ ਕੀ ਕਰ ਸਕਦੇ ਹਾਂ ਅੱਗੇ?
ਹੂੰ ਹੂੰ
ਉਹਦੇ 'ਚ ਜਾਂ ਤੇ ਤੁਹਾਡਾ ਇੱਕੀ ਜੂਨ ਤੇ ਛੇ ਅਪ੍ਰੈਲ ਤੋਂ ਇੱਕੀ ਜੂਨ ਤੇਈ ਤੇ ਛੇ ਅਪ੍ਰੈਲ ਚੌਵੀ ਦੇ ਵਿੱਚ ਵਿੱਚ ਵੀਜ਼ਾ ਪਿਆ ਹੋਏ, ਜਾਂ ਤੁਹਾਡਾ ਸਕਿੱਲ ਲੈਵਲ ਵਨ ਟੂ ਥ੍ਰੀ ਹੋਏ, ਜਾਂ ਤੁਹਾਡੀ ਜਿਹੜੀ ਪੇ ਹੈ ਵਨ ਪੁਆਇੰਟ ਫਾਈਵ ਟਾਈਮਸ ਹੋਏ, ਜਾਂ ਤੁਹਾਡੀ ਗ੍ਰੀਨ ਲਿਸਟ 'ਚ ਹੋਏ, ਜਾਂ ਕੇਅਰ ਫੋਰਸ ਦੇ ਵਿੱਚ ਹੋਏ, ਜਾਂ ਟਰਾਂਸਪੋਰਟ ਸੈਕਟਰ ਦੇ ਵਿੱਚ ਹੋਏ, ਤੇ ਜਾਂ ਤੁਸੀਂ ਆਪਣੀ ਤੁਹਾਡੀ ਪੋਜੀਸ਼ਨ ਜਿਹੜੀ ਉਹ ਹਾਇਰ ਸਕਿੱਲ ਲੈਵਲ ਤੇ ਜਾਏ।
ਹੂੰ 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 ਹੂੰ
ਇਹਨਾਂ ਆਪਸ਼ਨਸ ਦੇ ਬਗੈਰ ਜਿਹੜਾ ਹੈ ਉਹ ਫਰਦਰ ਸਕਿੱਲ ਲੈਵਲ ਵਨ ਟੂ ਥ੍ਰੀ ਵਾਲਿਆਂ ਦਾ ਜਿਹੜਾ ਵੀਜ਼ਾ ਹੈ ਉਹ ਅੱਗੇ ਐਕਸਟੈਂਡ ਹੋਣ ਉਹ ਨਹੀਂ ਹੋਏਗਾ ਇਸ ਟਾਈਮ ਤੇ, ਜੋ ਇਮੀਗ੍ਰੇਸ਼ਨ ਦੀਆਂ ਇਨਸਟਰਕਸ਼ਨਸ ਨੇ।
ਹੂੰ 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 ਜੀ ਜੀ thank you so much Sukhpreet. ਤੇ ਇੱਕ ਵਾਰੀ ਫੇਰ ਤੋਂ ਤੁਹਾਨੂੰ ਰਿਮਾਈਂਡ ਕਰਾ ਦਈਏ ਕਿ ਚਾਰ ਅਕਤੂਬਰ ਨੂੰ ਓਪਨ ਡੇ ਹੈਗਾ ਆ। ਤੁਸੀਂ ਕਿਸੇ ਨੂੰ India ਦੇ ਵਿੱਚ ਗਾਈਡੈਂਸ ਦੇਣੀ ਆ ਆਪਣੇ you know ਕਿਸੇ ਪਰਿਵਾਰਕ ਰਿਸ਼- ਰਿਸ਼ਤੇਦਾਰ ਨੂੰ ਸਟੱਡੀ ਵੀਜ਼ੇ ਦੇ ਲਈ, ਬ- ਬੜੇ ਸਾਰੇ ਕਾਲਜਸ ਉੱਥੇ ਆਉਣਗੇ ਜਿਹੜੇ ਕਿ ਜਾਣਕਾਰੀ ਦੇਣਗੇ ਕੋਰਸਿਸ ਨੂੰ ਲੈ ਕੇ, ਤੇ Sukhpreet ਜੀ Zenith Immigration ਤੋਂ ਉੱਥੇ ਹੋਣਗੇ ਇਮੀਗ੍ਰੇਸ਼ਨ ਦੀ ਐਡਵਾਈਸ ਦੇ ਲਈ।
ਹਾਂਜੀ ਹਾਂਜੀ
ਸੋ ਤੁਸੀਂ ਰਜਿਸਟ੍ਰੇਸ਼ਨ ਕਰਾ ਸਕਦੇ ਆ, ਫ੍ਰੀ ਰਜਿਸਟ੍ਰੇਸ਼ਨਸ ਨੇ, ਕੋਈ ਫੀਸ ਨਹੀਂ ਹੈ ਉੱਥੇ ਆਉਣ ਦੀ। ਤੁਸੀਂ ਆ ਸਕਦੇ ਆ ਤੇ ਆਪਣੀ ਜਿਹੜੀ ਕੁਐਰੀਜ਼ ਨੇ, ਸਿਰਫ ਸਟੂਡੈਂਟ ਵੀਜ਼ਾ ਹੀ ਨਹੀਂ ਬਲਕਿ ਕੋਈ ਹੋਰ ਵੀ ਕੁਐਰੀਜ਼ ਤੁਸੀਂ ਅਹ, ਜੇਕਰ ਚਾਹੁੰਦੇ ਹੋ ਪੁੱਛਣਾ ਤਾਂ ਜ਼ਰੂਰ ਤੁਸੀਂ ਇਸ ਓਪਨ ਡੇ ਤੇ ਚਾਰ ਅਕਤੂਬਰ ਨੂੰ ਆ ਸਕਦੇ ਹੋ, ਸਵੇਰੇ ਗਿਆਰਾਂ ਵਜੇ ਤੋਂ ਦੁਪਹਿਰੇ ਤਿੰਨ ਵਜੇ ਤੱਕ।
ਹਾਂਜੀ। ਤਿੰਨ ਵਜੇ ਤੱਕ ਐਲਐਸਲੀ ਰੇਸ ਕੋਰਸ। ਐਂਡ ਕੋਈ ਇੱਥੇ ਜਿਨ੍ਹਾਂ ਨੇ ਜਿਹੜੇ ਆਪਣੇ ਵਰਕ ਵੀਜ਼ਾ ਹੋਲਡਰ ਨੇ, ਆਮ ਜਾਂ ਜਾਂ ਸਟੂਡੈਂਟ ਵੀਜ਼ਾ ਹੋਲਡਰ ਨੇ, ਅੱਗੇ ਫਰਦਰ ਸਟੱਡੀ ਦੀਆਂ ਆਪਸ਼ਨਸ ਦੇਖ ਰਹੇ ਨੇ, ਉਹ ਆ ਕੇ ਡਿਫਰੈਂਟ ਕੋਰਸ ਆਪਸ਼ਨਸ ਉਹ ਦੇਖ ਸਕਦੇ ਨੇ।
ਜੀ। ਬਿਲਕੁਲ, thank you so much, Sukhpreet, for coming ਇੱਕ ਵਾਰੀ ਫੇਰ ਤੋਂ ਤੇ thank you so much ਸਾਨੂੰ ਜਾਣਕਾਰੀ ਦੇਣ ਦੇ ਲਈ।
Problem, Jassi, thank you.
ਲਓ ਜੀ, uh, ਚੱਲਦੇ ਹਾਂ ਹੁਣ ਤੇ I hope ਤੁਹਾਨੂੰ ਇਹ ਇਨਫੋਰਮੇਸ਼ਨ ਕਾਫੀ ਵਧੀਆ ਲੱਗੀ ਹੋਏਗੀ ਕਿ ਤੁਹਾਡੇ ਅਹ, ਤੁਹਾਡੇ ਲਈ ਇਹ ਇਨਫੋਰਮੇਸ਼ਨ ਸਹੀ ਹੋਏਗੀ।
Thank you ਜੀ।
ਮਿਲਦੇ ਹਾਂ ਅਗਲੀ ਵਾਰ ਇੱਕ ਨਵੀਂ ਇੰਟਰਵਿਊ ਦੇ ਨਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।